ਪੰਜਾਬ ਦੇ ਪਾਣੀ ਜਿਹੜੇ ਪਵਿੱਤਰ ਮੰਨੇ ਗਏ, ਪਰ ਉਹਨਾਂ ਨੂੰ ਪਲੀਤ ਕਰਨ ਵਾਲਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ। ਪਿਛਲੇ ਦਿਨਾਂ ਵਿੱਚ ਇੱਕ ਸਾਹਮਣੇ ਆਈ ਤਸਵੀਰ ਬੜੀ ਹੈਰਾਨ ਕਰਨ ਵਾਲੀ ਸੀ, ਪਰੇਸ਼ਾਨ ਕਰਨ ਵਾਲੀ ਸੀ। ਇੱਕ ਬੁੱਢਾ ਦਰਿਆ, ਜਿਸ ਨੂੰ ਆਮ ਤੌਰ ਤੇ ਬੁੱਢਾ ਨਾਲਾ ਕਿਹਾ ਜਾਣ ਲੱਗਾ। ਕੱਲਾ ਉਹੀ ਨਹੀਂ, ਪੰਜਾਬ ਦੇ ਹੋਰ ਵੀ ਕਈ ਕੋਨੇ ਆ ਜਿੱਥੇ ਪਾਣੀ ਪਲੀਤ ਕੀਤੇ ਜਾ ਰਹੇ ਨੇ। ਉਸ ਦੇ ਵਿੱਚ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਹੈ, ਬਚਾਇਆ ਕਿਵੇਂ ਜਾਵੇ, ਤੇ ਜਿਹੜੇ ਲੜਾਈ ਲੜਨ ਵਾਲੇ ਨੇ ਉਸ ਦੇ ਵਿੱਚ ਵੀ ਦੋ ਫਾੜਾਂ ਕਿਵੇਂ ਨੇ? ਕੁਝ ਸਮਰਥਨ ਕਰਦੇ ਨੇ ਅਜਿਹੇ ਸਮਰ ਜਿਹੜੀਆਂ ਸੰਘਰਸ਼ ਦਾ, ਤੇ ਕੁਝ ਲੋਕ ਕਹਿੰਦੇ ਨੇ ਕਿ ਇਸ ਦੇ ਨਾਲ ਤੇ ਭਾਈਚਾਰਕ ਸਾਂਝ ਟੁੱਟਦੀ ਹੈ, ਕਿਉਂਕਿ ਜਿਸ ਤਰ੍ਹਾਂ ਪ੍ਰਵਾਸੀਆਂ ਨੂੰ ਫੈਕਟਰੀਆਂ ਵਾਲਿਆਂ ਨੇ ਮੂਹਰੇ ਕਰ ਦਿੱਤਾ, ਦੂਸਰੇ ਪਾਸੇ ਜਿਹੜੇ ਪੰਜਾਬੀ ਬਚਾਉਣਾ ਚਾਹੁੰਦੇ ਸੀ ਉਹਨਾਂ ਨੂੰ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ। ਇਹ ਸਾਰੀ ਤਸਵੀਰ ਨੂੰ ਲੈ ਕੇ ਸਾਡੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਨੇ ਜਗਮੋਹਨ ਸਿੰਘ ਭੱਟੀ ਜੀ। ਉਹ ਕੀ ਸੋਚਦੇ ਆ ਤੇ ਉਹਨਾਂ ਨੇ ਜਿਹੜੀ ਤਸਵੀਰ ਦੇਖੀ ਤੇ ਉਹਨਾਂ ਦੇ ਮਨ ਦੇ ਖਿਆਲ ਕੀ ਨੇ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਐਡਵੋਕੇਟ ਸਾਹਿਬ, ਤੁਸੀਂ ਉਦੋਂ ਵੀ ਮੰਜ਼ਰ ਨੂੰ ਦੇਖਿਆ, ਹਾਲਾਂਕਿ ਬਹੁਤ ਸਾਰੇ ਲੋਕ ਇਹ ਵੀ ਕਹਿ ਸਕਦੇ ਆ ਕਿ ਉਸ ਨੂੰ ਤੇ ਕਈ ਦਿਨ ਹੋ ਗਏ, ਤੁਸੀਂ ਗੱਲ ਅੱਜ ਕਿਉਂ ਕਰ ਰਹੇ ਆ? ਕਿਉਂਕਿ ਸਮੱਸਿਆ ਅੱਜ ਵੀ ਉੱਥੇ ਖੜੀ ਹੈ। ਉਸ ਦਿਨ ਬੇਸ਼ੱਕ ਦੀ ਇੱਕ ਵੱਡੀਆਂ ਖਬਰਾਂ ਬਣ ਗਈਆਂ, ਹੱਲਾ ਗੁੱਲਾ ਹੋ ਗਿਆ, ਪੁਲਿਸ ਨੇ ਡਿਟੇਨ ਕਰ ਲਿਆ, ਪਰ ਪਾਣੀ ਤੇ ਅੱਜ ਵੀ ਉਸੇ ਤਰ੍ਹਾਂ ਹੀ ਪੈ ਰਿਹਾ। ਸਮੱਸਿਆ ਉੱਥੇ ਖੜੀ ਹੈ, ਪਾਣੀ ਇਹ ਤਾਂ ਹੈ ਨਹੀਂ ਕਿ ਇੱਕ ਦਿਨ ਦੇ ਵਿੱਚ ਹੀ ਬਦਲ ਗਿਆ।
ਪਾਣੀਆਂ ਦੀ ਸਮੱਸਿਆ ਇਹ ਕਿਉਂ ਹੋਈ ਹੈ, ਕਿਸ ਵਜ੍ਹਾ ਕਰਕੇ ਹੋਈ ਹੈ, ਇਹ ਇੱਕ ਗੱਲ ਸਾਰੇ ਦੇਸ਼ ਦਾ ਜਿਹੜਾ ਬਿਰਤਾਂਤ ਹੈ ਇਸ ਨੂੰ ਬਿਆਨ ਕਰਦਾ। ਪੰਜਾਬ ਦੇ ਪੰਜ ਦਰਿਆ, ਤਿੰਨ ਅਸੀਂ ਪਾਕਿਸਤਾਨ ਛੱਡ ਆਏ ਤੇ ਦੋ ਅਸੀਂ ਨਾਲ ਲੈ ਆਏ ਤੇ ਉਹਨਾਂ ਨੂੰ ਵੀ ਨਹੀਂ ਸਾਂਭ ਸਕੇ, ਤੇ ਦੋ ਦਰਿਆ ਅਸੀਂ ਹੋਰ ਚਲਾਤੇ। ਨਸ਼ੇ ਦਾ ਦਰਿਆ ਚਲਾਤਾ ਅਸੀਂ ਤੇ ਅਸੀਂ ਜਿਹੜਾ ਹੈ ਗੰਦ ਦਾ ਦਰਿਆ ਚਲਾਤਾ। ਜਿਹੜੇ ਸਾਫ਼ ਸਵੱਛ ਵਗਦੇ ਪਾਣੀ ਸਨ ਉਹਨਾਂ ਦੇ ਵਿੱਚ ਗੰਦ ਪਾ ਪਾ ਕੇ ਸੁੱਟ ਸੁੱਟ ਕੇ। ਹੁਣ ਤੁਸੀਂ ਇਹ ਦੇਖੋ, ਪੰਜਾਬ ਦੇ ਵਿੱਚ ਇਹ ਸਮੱਸਿਆ ਨਹੀਂ, ਸਮੱਸਿਆ ਜਿਹੜੀ ਹੈ ਸਾਰੇ ਦੇਸ਼ ਵਿੱਚ ਹੈ।
ਹੂੰ
ਗੰਗਾ ਵੀ ਪਵਿੱਤਰ ਨਹੀਂ
ਜੀ,
ਜਮਨਾ ਪਵਿੱਤਰ ਨਹੀਂ। ਰੌਲਾ ਬੜਾ ਪਾਇਆ ਜਾਂਦਾ, ਡੰਕਾ ਬੜਾ ਉੱਚਾ ਉੱਚਾ ਵਜਾਇਆ ਜਾਂਦਾ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਕੀਤਾ ਕੀ ਹੈ? ਜਿਹੜੀ ਸੱਭਿਆਚਾਰਕ ਸਾਂਝ ਹੈ, ਜਿਹੜੀ ਭਾਈਵਾਲਾਂ ਦੀ ਸਾਂਝ ਹੈ, ਜਿਹੜੀ ਜੋ ਵੀ ਹੈ, ਇਹਦੇ ਵਿੱਚ ਜੇ ਤੁਹਾਡੀ ਜ਼ਿੰਦਗੀ ਦੀ ਸਾਂਝ ਹੀ ਟੁੱਟ ਗਈ ਤੇ ਫਿਰ ਤੁਸੀਂ ਕੀ ਕਰੋਗੇ?
ਹੂੰ ਹੂੰ
ਜ਼ਿੰਦਗੀ ਜੀਣ ਲਈ ਪਾਣੀ, ਤੇ ਪਾਣੀ ਦੇ ਉੱਤੇ ਗੁਰਬਾਣੀ ਇਹ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਤਿਤ ਕੋਏ। ਪਟਨਾ ਸਾਹਿਬ ਗੁਰਦੁਆਰਾ, ਉਹਦੇ ਕੋਲ ਇੱਕ ਬਾਗ, ਜਿੱਥੇ ਗੁਰੂ ਸਾਹਿਬ ਆਏ ਤੇ ਉਹ ਬਾਗ ਦੇ ਵਿੱਚ ਪੈਰ ਪਾਇਆ ਤੇ ਸੁੱਕਾ ਬਾਗ ਜਿਹੜਾ ਸੀ ਨਵਾਬਾਂ ਦਾ, ਉਹ ਹਰਾ ਹੋ ਗਿਆ ਸੀ।
ਕਿਉਂਕਿ ਸੋਚ ਸਵੱਛ ਸੀ, ਪਵਿੱਤਰ ਹਸਤੀ ਸੀ। ਤੁਹਾਡੇ ਵਿੱਚ ਕੀ ਕਮੀ ਹੈ? ਆਪਣੀ ਹਸਤੀ ਨੂੰ ਅਪਵਿੱਤਰ ਕਰਨ ਵਾਲਾ ਕੌਣ ਹੈ? ਨਸ਼ਿਆਂ ਦੀ ਜਕੜ ਜਾਂ ਕਿਹੜੀ ਜਕੜ ਕਿਵੇਂ ਤੇ ਕਿਸ ਹਿਸਾਬ ਨਾਲ ਆਂਦੀ ਏ? ਤੁਸੀਂ ਇੱਕ ਚੀਜ਼ ਦੇਖੋ, ਸ਼ੁੱਧੀਕਰਨ ਅੱਖਰ ਹੈ
ਜੀ।
ਜਦੋਂ ਤੁਸੀਂ ਕਿਸੇ ਵੀ ਕਿਚਨ ਵਿੱਚ, ਕਿਸੇ ਵੀ ਪਰਿਵਾਰ ਵਿੱਚ ਜਾਂਦੇ ਹੋ ਤਾਂ ਉੱਥੇ ਤੁਸੀਂ ਦੇਖਦੇ ਹੋ ਮਹਿਕ, ਉੱਥੋਂ ਦਾ ਮੌਸਮ ਦੇਖਦੇ ਹੋ। ਆਹ ਪਾਰਕ 'ਚ ਹਾਂ ਅਸੀਂ, ਇੱਥੋਂ ਦਾ ਮੌਸਮ ਦੇਖੋ, ਖੁੱਲ੍ਹੀ ਹਵਾ ਤੇ ਖੁੱਲ੍ਹੇ ਬੁੱਲੇ ਆ ਰਹੇ ਨੇ ਇਸ ਵੇਲੇ, ਭਾਵੇਂ ਕਲਾਊਡੀ ਹੈ ਮੌਸਮ, ਚੰਗਾ ਲੱਗਦਾ ਹਰ ਇੱਕ ਨੂੰ। ਲੇਕਿਨ ਜਿਨ੍ਹਾਂ ਨੇ ਉੱਥੇ ਇਕੱਠ ਕੀਤਾ ਲੁਧਿਆਣੇ ਦੇ ਵਿੱਚ, ਜਿਹਨੂੰ ਬੁੱਢਾ ਨਾਲਾ ਕਹਿ ਰਹੇ ਨੇ ਇਹ ਲੋਕ, ਕਿ ਉਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ, ਪੰਜਾਬ ਸਰਕਾਰ ਨੂੰ ਇਸ ਚੀਜ਼ ਦੀ ਸਮਝ ਨਹੀਂ ਕਿ ਇਹ ਜਿਹੜੀ ਹੈ ਕੈਂਸਰ ਦੀ ਬਿਮਾਰੀ ਜਿਹੜੀ ਹੈ, ਜੇ ਇਹ ਇੰਨੇ ਪੰਜਾਬ ਨੂੰ ਜਕੜ ਵਿੱਚ ਲੈ ਗਈ ਹੈ। ਮੈਂ ਇੱਥੇ ਇਹ ਨਹੀਂ ਕਹਿੰਦਾ ਪੰਜਾਬ ਹੀ ਜਕੜ ਵਿੱਚ ਹੈ, ਦੇਸ਼ ਦੇ ਕਈ ਹਿੱਸੇ ਜਕੜ ਵਿੱਚ ਨੇ।
ਹੂੰ
ਤੇ ਸਾਡੀ ਵਾਟਰ ਰਿਸੋਰਸਿਸ ਮਿਨਿਸਟਰੀ ਜਿਹੜੀ ਹੈ ਭਾਰਤ ਸਰਕਾਰ ਦੀ, ਉਹ ਕੀ ਕਰ ਰਹੀ ਹੈ?
ਹੂੰ
ਮੂੰਹ ਚੁੱਕ ਕੇ ਇੱਦਾਂ ਵੇਖ ਰਹੀ ਹੈ ਵੀ ਮੀਂਹ ਆਏਗਾ ਤੇ ਇਹ ਗੰਦ ਨੂੰ ਅੱਗੇ ਲੈ ਜਾਏਗਾ। ਜੇ ਗੰਦ ਨੂੰ ਅੱਗੇ ਵੀ ਲੈ ਜਾਣਾ ਹੈ ਤੇ ਉਹ ਕਿਤੇ ਤੇ ਜਾਏਗਾ ਨਾ।
ਹੂੰ
ਤੇ ਜੇ ਉਹ ਗੰਦ ਅਸੀਂ ਪਾ ਰਹੇ ਹਾਂ ਤੇ ਸਾਡੀ ਇਹ ਜ਼ਿੰਮੇਵਾਰੀ ਨਹੀਂ ਕਿ ਅਸੀਂ ਉਸ ਗੰਦ ਨੂੰ ਜਿਹੜਾ ਸਾਫ਼ ਤੇ ਸਵੱਛ ਰੱਖੀਏ?
ਸਰਕਾਰ ਨੇ ਤਾਂ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਸੀ ਉਹ ਨਿਭਾਉਣੀ ਤਾਂ ਦੂਰ ਦੀ ਗੱਲ, ਜਿਹੜੇ ਉੱਥੇ ਇੱਕ ਮੁਹਿੰਮ ਲੈ ਕੇ ਚੱਲੇ ਉਹਨਾਂ ਨੂੰ ਪੁਲਿਸ ਨੇ ਚੱਕ ਲਿਆ ਤੇ ਕੁਝ ਪ੍ਰਵਾਸੀ ਮਜ਼ਦੂਰਾਂ ਨੂੰ ਫੈਕਟਰੀਆਂ ਵਾਲਿਆਂ ਨੇ ਅੱਗੇ ਕਰਤਾ ਕਿ ਦੇਖੋ ਜੀ, ਧਰਨਾ ਵੱਡਾ ਲਵਾ ਦਿੱਤਾ ਉਹਨਾਂ ਦੇ ਸਾਹਮਣੇ ਕਿ ਦੇਖੋ ਇਹ ਆਪਸੀ ਕਲੈਸ਼ ਹੋਣ ਦਾ ਮਸਲਾ ਬਣ ਸਕਦਾ।
ਮੇਰਾ ਖਿਆਲ ਹੈ ਕਿ ਇੱਥੇ ਪੰਜਾਬ ਸਰਕਾਰ ਦੀ ਨਾਕਾਮੀ ਜਿਹੜੀ ਹੈ ਉਜਾਗਰ ਹੋ ਗਈ ਹੈ। ਹੁਣ ਇਹਨਾਂ ਦਾ ਯੂਏਪੀਏ ਕਾਨੂੰਨ ਕਿੱਥੇ ਹੈ ਤੇ ਐਨਐਸਏ ਕਾਨੂੰਨ ਕਿੱਥੇ ਹੈ? ਹੁਣ ਇਹਨਾਂ ਦਾ ਕਾਨੂੰਨ ਕਿੱਥੇ ਹੈ? ਹੁਣ ਕਿਉਂ ਨਹੀਂ ਇਹ ਕਾਨੂੰਨ ਨਿਕਲਿਆ?
ਹੂੰ
ਕੀ ਇਹ ਸਰਕਾਰ ਦੇ ਉੱਤੇ ਕਾਨੂੰਨ ਲੱਗਣਾ ਚਾਹੀਦਾ ਯੂਏਪੀਏ ਜਾਂ ਐਨਐਸਏ, ਜਾਂ ਸਰਕਾਰ ਦੇ ਮੰਤਰੀਆਂ ਤੇ ਲੱਗਣਾ ਚਾਹੀਦਾ ਜਾਂ ਐਮਐਲਏਆਂ ਤੇ ਲੱਗਣਾ ਚਾਹੀਦਾ, ਆਮ ਆਦਮੀ ਪਾਰਟੀਆਂ ਦੇ?
ਹੂੰ
ਇਹ ਇੱਕ ਸਵਾਲ ਹੈ, ਆਉਣ ਵਾਲੇ ਦਿਨਾਂ ਵਿੱਚ ਆਏਗਾ ਜ਼ਰੂਰ, ਹੋਣਾ ਵੀ ਚਾਹੀਦਾ, ਕਿਉਂ ਨਾ ਹੋਵੇ।
ਹੂੰ ਹੂੰ
ਜੇ ਤੁਸੀਂ ਕੁਦਰਤੀ ਸਰੋਤਾਂ ਦੇ ਨਾਲ ਖਿਲਵਾੜ ਕਰਦੇ ਹੋ ਤੇ ਫਿਰ ਤੁਸੀਂ ਉਹਦੇ ਅੰਜਾਮ ਭੁਗਤਣ ਲਈ ਵੀ ਕਾਨੂੰਨੀ ਤੌਰ ਤੇ ਵੀ ਤਿਆਰ ਰਹਿਣਾ ਪਏਗਾ ਤੁਹਾਨੂੰ।
ਹੂੰ
ਇੱਕ ਬੋਰਡ ਜਿਹੜਾ ਉੱਥੇ ਇਹ ਦੇਖਿਆ, ਸੀਚੇਵਾਲ ਸਾਹਿਬ ਜਿਹੜੇ ਨੇ ਉਹਨਾਂ ਦਾ ਬੋਰਡ ਲੱਗਾ ਹੋਇਆ ਜਿਹੜਾ ਫਟ ਗਿਆ ਵਿਚਾਰਾ।
ਹੂੰ
ਸੀਚੇਵਾਲ ਸਾਹਿਬ ਨੇ ਇਹਦੀ ਸਫਾਈ ਦਾ ਅਭਿਆਨ ਜਾਰੀ ਕੀਤਾ ਸੀ।
ਹੂੰ
ਸੀਚੇਵਾਲ ਸਾਹਿਬ ਵੀ ਕਿਤੇ ਪ੍ਰਗਟ ਨਹੀਂ ਹੋਏ, ਕਿਤੇ ਨਹੀਂ ਆਏ, ਕਿਤੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹਦੇ ਉੱਤੇ।
ਹੂੰ
ਸਿਰਫ ਉਹਨਾਂ ਨੂੰ ਜੇ ਇਹ ਪੁੱਛਿਆ ਜਾਏ ਕਿ ਕੀ ਤੁਹਾਡੇ ਰੁਝੇਵੇਂ ਇੰਨੇ ਵੱਧ ਗਏ ਨੇ ਕਿ ਤੁਸੀਂ ਇਸ ਪ੍ਰੋਜੈਕਟ ਨੂੰ ਭੁੱਲ ਗਏ ਹੋ ਜਿਹਦੀ ਤੁਸੀਂ ਸਫਾਈ ਦਾ ਇੱਕ ਬੀੜਾ ਚੁੱਕਿਆ ਸੀ?
ਹੂੰ
ਸੀਚੇਵਾਲ ਸਾਹਿਬ ਸਾਹਮਣੇ ਨਹੀਂ ਆਏ ਤੇ ਉਹਨਾਂ ਨੂੰ ਪਦਮ ਭੂਸ਼ਣ, ਪਦਮ ਵਿਭੂਸ਼ਣ ਜਾਂ ਪਤਾ ਨਹੀਂ ਕੀ ਕੀ ਦੇ ਦਿੱਤਾ ਗਿਆ, ਕੀ ਨਹੀਂ ਦਿੱਤਾ ਗਿਆ, ਬਸ ਗੱਲ ਹੀ ਨਹੀਂ ਹੋਈ ਸੀ।
ਹੂੰ
ਤੇ ਜੇ ਉਹਨਾਂ ਨੂੰ ਇਹ ਦੇ ਦਿੱਤਾ ਗਿਆ ਤੇ ਜਿਨ੍ਹਾਂ ਨੇ ਇਸ ਦੇ ਵਿੱਚ ਗੰਦ ਪਾਇਆ ਉਹਨਾਂ ਨੂੰ ਵੀ ਪਦਮ ਭੂਸ਼ਣ ਦੇ ਦਿਓ, ਜਿਨ੍ਹਾਂ ਨੇ ਐਡਾ ਵੱਡਾ ਇਕੱਠ ਕੀਤਾ ਪ੍ਰਵਾਸੀਆਂ ਦਾ ਉਹਨਾਂ ਨੂੰ ਵੀ ਪਦਮ ਵਿਭੂਸ਼ਣ ਦੇ ਦਿਓ।
ਹੂੰ ਉਹ ਜਿਹੜੀ ਡਾਈਂਗ ਫੈਕਟਰੀਆਂ ਵਾਲੇ ਦੇ ਕਈ ਭਾਸ਼ਣ ਉਦਣ ਸੁਣੇ ਗਏ, ਸ਼ਾਇਦ ਤੁਹਾਡੇ ਵੀ ਧਿਆਨ 'ਚ ਹੋਵੇ।
ਜੇ
ਇੱਕ ਭਾਸ਼ਣ ਅਸੀਂ ਸੁਣਿਆ, ਉਹਦੇ ਵਿੱਚ ਉਹ ਕਿਹਾ ਜਾ ਰਿਹਾ ਸੀ ਕਿ ਲੁਧਿਆਣਾ ਦੀਆਂ ਬਹੁਤ ਸਾਰੀਆਂ ਡੇਅਰੀ ਫਾਰਮ ਫਾਰਮਿੰਗ ਆ ਜਿਹੜੀ ਚੱਲਦੀ ਹੈ, ਉਹ ਡੇਅਰੀ ਵਾਲੇ ਜਿਹੜੇ ਆ ਉਹਨਾਂ ਦਾ ਮਲ ਮੂਤਰ, ਗੋਹਾ ਉਹ ਪਾਣੀ 'ਚ ਮਿਲਦਾ, ਤਾਂ ਪਾਣੀ ਪ੍ਰਦੂਸ਼ਿਤ ਹੁੰਦਾ। ਅਸੀਂ ਤੇ ਟਰੀਟਮੈਂਟ ਕਰਦੇ ਆ ਸਹੀ ਢੰਗ ਨਾਲ ਜਿਹੜਾ ਰਹਿੰਦ ਖੂੰਹਦ ਹੈ।
ਇਹ ਜਿਹੜੀ ਸਟੇਟਮੈਂਟ ਹੈ, ਮੈਂ ਇਸ ਦੇ ਨਾਲ ਸਹਿਮਤ ਇਸ ਲਈ ਨਹੀਂ ਕਿ ਜਿਹੜਾ ਡੇਅਰੀ ਫਾਰਮਿੰਗ ਹੈ, ਡੇਅਰੀ ਫਾਰਮਿੰਗ ਵਾਲੇ ਜਿਹੜੇ ਨੇ, ਜਿਹੜਾ ਮਲ ਮੂਤਰ ਹੈ ਡੰਗਰਾਂ ਦਾ, ਦੁੱਧ ਦੇਣ ਵਾਲੇ, ਉਹਨਾਂ ਦਾ ਜਿਹੜਾ ਗੋਹਾ ਜਿਹੜਾ ਉਹ ਖਾਦ ਦੇ ਵਿੱਚ ਵਰਤਿਆ ਜਾਂਦਾ।
ਜੀ ਬਿਲਕੁਲ।
ਕਿੱਥੇ ਉਹਦਾ ਉਹਦਾ ਜਿਹੜਾ ਨੁਕਸਾਨ ਹੈ? ਜੇ ਮਲ ਮੂਤਰ ਹੈ, ਮਲ ਮੂਤਰ ਜਿਹੜੀ ਹੈ ਜ਼ਮੀਨ ਸੋਖ ਜਾਂਦੀ ਹੈ, ਉਹ ਵੀ ਇੱਕ ਖਾਦ ਦਾ ਕੰਮ ਕਰਦੀ ਹੈ ਜਾਂ ਨਹੀਂ ਕਰਦੀ, ਇਹਦੇ ਉੱਤੇ ਸਾਇੰਸਦਾਨ ਦੱਸ ਸਕਦੇ ਨੇ। ਤੇ ਇੱਕ ਗੱਲ ਹੋਰ ਵੀ ਹੈ, ਜਦੋਂ ਇਹ ਡੇਅਰੀ ਵਾਲਿਆਂ ਨੇ ਗੱਲ ਕੀਤੀ ਹੈ ਤੇ ਮੈਨੂੰ ਇਹ ਵੀ ਮੇਰੇ ਮੇਰਾ ਖਿਆਲ ਹੈ ਗਿਆਨ ਖੇਤਰ ਦੇ ਵਿੱਚ ਹੈ ਕਿ ਡੇਅਰੀ ਵਾਲਿਆਂ ਨੇ ਵੱਡੇ ਵੱਡੇ ਬੋਰ ਕਰਕੇ, ਜਿਵੇਂ ਜ਼ੀਰੇ ਵਾਲੀ ਫੈਕਟਰੀ ਦਾ ਰੌਲਾ ਪਿਆ ਸੀ, ਉਹਨਾਂ ਨੇ ਧਰਤੀ ਦੇ ਵਿੱਚ ਬੋਰ ਕਰਕੇ ਜਿਹੜਾ ਗੰਦਾ ਪਾਣੀ ਉੱਥੇ ਸੁੱਟ ਰਹੇ ਨੇ, ਇੰਸਟਿਲ ਕਰ ਰਹੇ ਨੇ।
ਹੂੰ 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 ਇਹ ਤਾਂ ਬਹੁਤ ਪੰਜਾਬ ਦੀ ਵੱਡੀ ਇੰਡਸਟਰੀ ਹੈ ਜਿਹੜੀ ਇਹ ਕੰਮ ਕਰਦੀ ਦਿਖਾਈ ਦਿੱਤੀ ਹੈ, ਕਈਆਂ ਨੇ ਆਪਣੀ ਰਿਸਰਚ ਵਿੱਚ ਵੀ ਜ਼ਿਕਰ ਕੀਤਾ।
ਜੇ ਰਿਸਰਚ ਵਿੱਚ ਜ਼ਿਕਰ ਕੀਤਾ ਹੈ ਤੇ ਫਿਰ ਕੀ ਅਸੀਂ ਮੰਨ ਲਈਏ ਕਿ ਪੰਜਾਬ ਸਰਕਾਰ ਜਦੋਂ ਵੀ ਆਈ ਅਨਪੜ੍ਹਾਂ ਵਾਲੇ ਹੀ ਕੰਮ ਕਰ ਗਈ?
ਹੂੰ
ਕੀ ਇਹ ਮੰਨ ਲਈਏ ਅਸੀਂ?
ਹੂੰ
ਤੇ ਜੇ ਇਹਨਾਂ ਨੇ ਅਨਪੜ੍ਹਾਂ ਵਾਲੇ ਹੀ ਕੰਮ ਕੀਤੇ ਹੈ, ਇਹਦੇ ਉੱਤੇ ਕੋਈ ਤਵੱਜੋ ਨਹੀਂ ਦਿੱਤੀ, ਤੇ ਫਿਰ ਮੇਰਾ ਖਿਆਲ ਹੈ ਕਿ ਕਾਨੂੰਨੀ ਚਾਰਾਜੋਈ ਕਰਨੀ ਬਣਦੀ ਹੈ ਇਹਨਾਂ ਤੇ।
ਤੇ ਜਿਹੜੇ ਵੱਡੇ ਫੈਕਟਰੀਆਂ ਦੇ ਮਾਲਕ ਹੈ, ਸਰਕਾਰਾਂ ਕਿਉਂ ਨਹੀਂ ਕਰਦੀਆਂ ਜਾਂ ਅਨਪੜ੍ਹਾਂ ਵਾਲਾ ਜਾਂ ਮੂਰਖਤਾ ਵਾਲਾ ਕੰਮ ਕਰਦੀ? ਇਹ ਵੀ ਤੇ ਮਜਬੂਰੀ ਹੋ ਸਕਦੀ ਹੈ ਕਿ ਕੱਲ੍ਹ ਨੂੰ ਇਲੈਕਸ਼ਨ ਟਾਈਮ ਆਉਣਾ ਹੈ, ਫੰਡਿੰਗ ਵੀ ਤਾਂ ਚਾਹੀਦੀ ਹੈ, ਫਿਰ ਉਹਨਾਂ ਨੂੰ ਹੀ ਉਹਨਾਂ ਦੇ ਹੱਕ 'ਚ ਹੀ ਨੀਤੀਆਂ ਬਣਨਗੀਆਂ, ਆਮ ਲੋਕਾਂ ਦੇ ਤਾਂ ਦੂਰ ਦੀ ਗੱਲ ਹੈ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਜੇ ਅਮਰੀਕਾ ਦੀ ਡੋਨਲਡ ਟਰੰਪ ਦੀ ਇਲੈਕਸ਼ਨ ਨੂੰ ਫੰਡਿੰਗ ਹੋ ਸਕਦੀ ਹੈ ਐਲਨ ਮਾਰਕਸ ਤੋਂ, ਤੇ ਇੱਥੇ ਜੇ ਰੌਲਾ ਪੈਂਦਾ ਅੰਬਾਨੀਆਂ ਅਡਾਨੀਆਂ ਨੇ ਕਰ ਦਿੱਤੀ, ਤਾਂ ਇਹ ਗੱਲ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਹੂੰ
ਹੁਣ ਰੋਮਾਨੀਆ ਦੇ ਵਿੱਚ ਇੰਸੀਡੈਂਸ ਹੋਇਆ, ਸੀਰੀਆ ਦੇ ਵਿੱਚ ਇੰਸੀਡੈਂਟਸ ਹੋ ਰਹੇ ਹੈ। ਇਹ ਸਤਾ, ਲਾਲਚ, ਤੇ ਲਾਲਸਾ ਇਹ ਕਿੱਥੋਂ ਤੱਕ ਮਨੁੱਖਤਾ ਲਈ ਫਾਇਦੇਮੰਦ ਹੈ, ਇਹ ਤੁਸੀਂ ਸਵਾਲ ਕਰੋ ਆਪਣੇ ਦਰਸ਼ਕਾਂ ਨੂੰ, ਉਹ ਤੁਹਾਨੂੰ ਫੀਡਬੈਕ ਦੇਣ, ਸਰਕਾਰ ਤੱਕ ਪਹੁੰਚਾਈਏ ਅਸੀਂ ਤੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਈਏ ਅਸੀਂ।
ਅਖੀਰ ਵਿੱਚ ਸਵਾਲ ਇਹੀ ਹੈ ਕਿ ਪਾਣੀ ਜਿਹੜੇ ਜਿਹੜੇ ਪ੍ਰਦੂਸ਼ਿਤ ਕਰ ਰਿਹਾ ਹੈ, ਕੀ ਕਾਨੂੰਨੀ ਚਾਰਾਜੋਈ ਦੇ ਲਈ ਲੋਕ ਅੱਗੇ ਆਉਂਦੇ ਨੇ ਤਾਂ ਕੀ ਕਾਨੂੰਨ ਉਹਨਾਂ ਨੂੰ ਆਪਣੇ ਸ਼ਿਕੰਜੇ 'ਚ ਲੈ ਸਕਦਾ? ਉਹਨਾਂ ਉੱਤੇ ਕੀ ਕਾਰਵਾਈ ਹੋ ਸਕਦੀ ਹੈ ਜੇਕਰ ਉਹ ਪਾਣੀ ਨੂੰ ਪਲੀਤ ਕਰਨ ਤੋਂ ਬਾਜ਼ ਨਹੀਂ ਆਉਂਦੇ?
ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ, ਭਾਵੇਂ ਉਹ ਫੈਕਟਰੀ ਵਾਲੇ ਨੇ, ਭਾਵੇਂ ਉਹ ਮਜ਼ਦੂਰ ਨੇ, ਜਾਂ ਭਾਵੇਂ ਉਹ ਪੰਜਾਬ ਦੇ ਰਹਿਣ ਵਾਲੇ ਬਸ਼ਿੰਦੇ ਨੇ ਜਾਂ ਆਸੇ-ਪਾਸੇ ਵਸੇ ਹੋਏ ਘਰ ਨੇ, ਉਹਨਾਂ ਨੂੰ ਮੈਂ ਇਹ ਬੇਨਤੀ ਕਰਾਂਗਾ ਕਿ ਆਪਣੀ ਚਾਰਾਜੋਈ ਜਿਹੜੀ ਹੈ ਕਾਨੂੰਨੀ ਤੌਰ ਤੇ ਜ਼ਰੂਰ ਲੈਣ, ਕਾਨੂੰਨ ਨੂੰ ਹੱਕ ਵਿੱਚ ਹੱਥ ਵਿੱਚ ਨਾ ਲੈਣ, ਤਾਂ ਕਿ ਕਿਸੇ ਤਰ੍ਹਾਂ ਵੀ ਪੰਜਾਬ ਦੀ ਅਮਨ ਕਾਨੂੰਨ ਸ਼ਾਂਤੀ ਜਿਹੜੀ ਹੈ ਕਿਸੇ ਵੀ ਤਰ੍ਹਾਂ ਨਾ ਵਿਗੜੇ, ਕਿਉਂਕਿ ਕਾਨੂੰਨਾਂ ਦੇ ਵਿੱਚ ਇਹਦੇ ਬਾਰੇ ਇੱਕ ਬੜੀ ਸਾਫ਼ ਤੇ ਸਪਸ਼ਟ ਗੱਲ ਕਹੀ ਹੈ। ਉਹ ਗੱਲ ਜਦੋਂ ਅਸੀਂ ਆਪਣੀ ਮਾਨਯੋਗ ਹਾਈ ਕੋਰਟ ਜਾਂ ਕੋਰਟਾਂ ਦੇ ਵਿੱਚ ਲਿਜਾਵਾਂਗੇ ਤਾਂ ਮੇਰਾ ਖਿਆਲ ਹੈ ਕਿ ਕੋਰਟ ਦਾ ਆਰਡਰ ਤਾਂ ਸਾਰੇ ਹੀ ਮੰਨਦੇ ਨੇ, ਕਨਸਟੀਟਿਊਸ਼ਨਲ ਰਾਈਟ ਹੈ ਸਾਡਾ, ਚੱਲੇਗਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਪਾਣੀ ਦੇ ਮੁੱਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ, ਕੀ ਸੋਚਦੇ ਨੇ ਔਰ ਕਿਵੇਂ ਇਸ ਦੇ ਉੱਤੇ ਲੜਾਈ ਤੇ ਸੰਘਰਸ਼ ਹੋਣਾ ਚਾਹੀਦਾ ਹੈ ਤੇ ਜ਼ਿੰਮੇਵਾਰ ਕੌਣ ਨੇ। ਤੁਹਾਡਾ ਕੀ ਮੰਨਣਾ ਹੈ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab.